ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗਉੜੀ ਪੂਰਬੀ 52 ਅੱਖਰੀ ਦੇ ਵਿੱਚ ਸ਼ਬਦ 15 ਸ਼ਲੋਕ ਭਗਤ ਜੀ ਦੇ 52 ਅੱਖਰੀ ਦੇ ਸੰਪੂਰਨ ਹੋਏ ਸੀ। 341 ਅੰਗ ਤੇ ਭਗਤ ਜੀ ਦਾ ਅਗਲਾ ਸ਼ਲੋਕ ਸੁਭਾਇਮਾਨ ਹਨ। ਆਪਣੀ ਰਸਨਾ ਤੋਂ ਭਗਤ ਕਬੀਰ ਸਾਹਿਬ ਜੀ 52 ਅੱਖਰੀ ਬਾਣੀ ਉਚਾਰਨ ਕਰਦੇ ਹੋਏ ਅੱਜ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਆਓ ਭਗਤ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਗੰਗਾ ਨਿਕਟ ਜੋ ਘਟ ਰਹਿਓ, ਦੂਰ ਕਹਾਂ ਤਜ ਜਾਏ। ਜਾਂ ਕਾਰਨ ਜਗ ਢੂੰਡਿਓ, ਨੇਰੋ ਪਾਇਓ ਤਾਹੇ। ਪਹਿਲੋ ਗੰਗਾ ਅਕਸ਼ਰ ਹੈ ਸੀ, ਨੀਆਂ ਅਕਸ਼ਰ ਹੈ। ਇਹ ਦੋ ਅਕਸ਼ਰ ਜਿਹੜੇ ਹਨ ਪੰਜਾਬੀ ਗੁਰਮੁਖੀ ਦੇ ਨੱਕ ਚੋਂ ਬੋਲਣ ਵਾਲੇ ਅਕਸ਼ਰ ਹਨ। ਉਹ ਗੱਗੇ ਦੇ ਨਾਲ ਮਿਲਦਾ ਹੈ। ਗੱਗੇ ਅਕਸ਼ਰ ਨੂੰ ਆਪਾਂ ਮੂੰਹ ਚੋਂ ਬੋਲਦੇ ਹਾਂ, ਉਹ ਨੱਕ ਚੋਂ ਬੋਲਿਆ ਜਾਂਦਾ ਗੱਗੇ ਅਕਸ਼ਰ ਦੇ ਮੁਤਾਬਕ। ਇਹ ઞ ਅਕਸ਼ਰ ਜਿਹੜਾ ਹੈ ਇਹ ਮੂੰਹ ਬੰਦ ਕਰਕੇ ਬੋਲਿਆ ਜਾਂਦਾ ਹੈ ઞ। ਇਹਨੂੰ ઞ ਵਾਵੇ ਦੇ ਤਰ੍ਹਾਂ ઞ ਅਕਸ਼ਰ ਲਿਖਿਆ ਜਾਂਦਾ ਹੈ। ਤੇ ਮਹਾਰਾਜ ਜੀ ਇਸ ਸ਼ਬਦ ਤੋਂ, ਇਸ ਲਫ਼ਜ਼ ਤੋਂ, ઞ ਅਕਸ਼ਰ ਤੋਂ ਸਾਨੂੰ ਜੀਵਾਂ ਨੂੰ ਸਾਧ ਸੰਗਤ ਜੀ ਉਪਦੇਸ਼ ਬਖਸ਼ਦੇ ਹਨ। ਅੰਗਾ ਨਿਕਟ ਸੋ ਘਟ ਰਹਿਓ, ਦੂਰ ਕਹਾਂ ਤਜ ਜਾਏ। ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਭਾਈ ਉਹ ਤੇਰੇ ਘਟ ਸਰੀਰ ਦੇ ਵਿੱਚ ਨਿਕਟ ਨੇੜੇ ਜੋ ਘਟ ਰਹੇ ਹੋ। ਭਗਤ ਜੀ ਕਹਿੰਦੇ ਉਹ ਸਰੀਰ ਘਟ ਦੇ ਵਿੱਚ ਉਹ ਰੱਬ ਰਿਹਾ ਹੈ, ਵਰਤ ਰਿਹਾ ਹੈ।
ਕਹਿੰਦੇ ਉਹਨੂੰ ਤਜ ਕੇ ਦੂਰ ਕਿੱਥੇ ਦੌੜਿਆ ਫਿਰਦਾ ਹੈ, ਦੂਰ ਕਹਾਂ ਤਜ ਜਾਏ। ਕਹਿੰਦੇ ਉਹ ਅੰਦਰ ਤੇਰੇ ਵਸ ਰਿਹਾ ਪ੍ਰਮਾਤਮਾ ਹਰੀ ਪ੍ਰਭੂ ਜਿਹੜਾ ਉਹ ਘਟ ਦੇ ਵਿੱਚ ਉਹਦਾ ਵਾਸ ਹੈ, ਉਹਦੀ ਜੋਤ ਹੈ। ਪਰ ਇਹ ਆਦਮੀ ਹੈ, ਮਨੁੱਖ ਹੈ, ਜੀਵ, ਉਹਨੂੰ ਵਿਸਾਰ ਕੇ ਕਹਿੰਦੇ ਤੂੰ ਦੁਨੀਆ ਤੇ ਲੱਭਦਾ ਫਿਰਦਾ, ਦੌੜਿਆ ਫਿਰਦਾ, ਕਹਾਂ ਤਜ ਜਾਏ। ਕਹਿੰਦੇ ਉਹਨੂੰ ਤਜ ਕੇ ਵਿਸਾਰ ਕੇ ਦੂਰ ਦੌੜਿਆ ਫਿਰਦਾ ਹੈ। ਜਾ ਕਾਰਨ ਜਗ ਢੂੰਡਿਓ ਨੇਰੋ ਪਾਇਓ ਤਾਏ। ਕਹਿੰਦੇ ਜਗਤ ਦੇ ਵਿੱਚ ਜਾ ਕਾਰਨ ਜਗ ਢੂੰਡਿਓ, ਸਾਰਾ ਜਗਤ ਢੂੰਡ ਕੇ ਦੇਖ ਲਿਆ, ਲੱਭਦਾ ਫਿਰਦਾ, ਢੂੰਡਦਾ ਫਿਰਦਾ। ਕਹਿੰਦੇ ਪਰ ਉਹ ਤਾਂ ਤੇਰੇ ਨੇੜੇ ਵੱਸਦਾ। ਭਗਤ ਜੀ ਕਹਿੰਦੇ ਨੇਰੋ ਪਾਇਓ ਤਾਹੇ। ਕਹਿੰਦੇ ਉਹਦੀ ਪ੍ਰਾਪਤੀ ਤਾਂ ਨੇੜੇ ਹੈ, ਇੰਨੀ ਦੂਰ ਨਹੀਂ ਹੈ ਜਿੱਥੇ ਤੂੰ ਖੋਜਦਾ ਫਿਰਦਾ, ਲੱਭਦਾ ਫਿਰਦਾ, ਢੂੰਡਦਾ ਫਿਰਦਾ। ਜਾਂ ਕਾਰਨ ਜਗ ਢੂੰਡਿਓ, ਜਗਤ ਵਿੱਚ ਤੂੰ ਉਹਨੂੰ ਪਰਮਾਤਮਾ ਨੂੰ ਖੋਜਦਾ ਫਿਰਦਾ ਹੈ। ਨੇਰੋ ਪਾਇਓ ਤਾਹੇ, ਕਹਿੰਦੇ ਉਹ ਤਾਂ ਤੇਰੇ ਨਜ਼ਦੀਕ ਵੱਸਦਾ, ਤੇਰੇ ਨੇੜੇ ਵੱਸਦਾ। ਬਸ ਇੱਕੋ ਚੀਜ਼ ਦਾ ਓਹਲਾ ਹੈ, ਇਹ ਦਰਵਾਜ਼ਾ ਪੱਟ ਜਿਹੜਾ ਬੰਦ ਹੈ ਉਹਨੂੰ ਖੋਲ੍ਹਣਾ ਹੈ। ਇਹ ਭਗਤ ਜੀ ਇਹ ਬੰਦ ਵਿੱਚ ਦੱਸ ਰਹੇ ਹਨ, ਕਹਿੰਦੇ ਜਗ ਢੂੰਡਿਓ ਨੇਰੋ ਪਾਇਓ ਤਾਏ। ਕਹਿੰਦੇ ਜਗਤ ਵਿੱਚ ਲੱਭਣ ਦੀ ਤੈਨੂੰ ਢੂੰਡਣ ਦੀ ਲੋੜ ਨਹੀਂ ਹੈ। ਤੇ ਕਹਿੰਦੇ ਉਹ ਤਾਂ ਤੇਰੇ ਅੰਦਰ ਵੱਸਦਾ, ਤੇਰੇ ਨਜ਼ਦੀਕ ਵੱਸਦਾ, ਤੇਰੇ ਸਾਹਮਣੇ ਬੈਠਾ ਹੈ, ਪਰ ਉਹ ਕੰਧ ਤੈਨੂੰ ਦਿਖਣ ਨਹੀਂ ਦਿੰਦੀ, ਜਿਹੜੀ ਕਾਮ ਕ੍ਰੋਧ ਹਉਮੈ ਦੀ ਦੀਵਾਰ ਹੈ, ਉਸ ਕਰਕੇ ਤੂੰ ਬਾਹਰ ਢੂੰਡਦਾ ਫਿਰਦਾ ਹੈ। ਅਗਲਾ ਪਦ ਭਗਤ ਜੀ ਆਰੰਭ ਕਰਦੇ ਹਨ ਟੈਂਕੇ ਟੈਂਕੇ ਅਕਸ਼ਰ ਦਾ। ਤੇ ਭਗਤ ਜੀ ਬਚਨ ਕਰਦੇ ਹਨ, ਅੱਟਾ ਬਿਕਟ ਘਾਟ ਘਟ ਮਾਹੀ, ਖੁੱਲ ਕਪਾਟ ਮੈਲ ਕੇ ਨਾ ਜਾਈ। ਭਗਤ ਜੀ ਟੈਂਕੇ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਨੇ। ਇਸ ਅਕਸ਼ਰ ਦਾ ਆਪਣੇ ਦੇ ਵਿੱਚ ਦੁਬਿਧਾ ਵੀ ਹੈ, ਸੰਗਤਾਂ ਦੇ ਵਿੱਚ ਕਈ ਪੁੱਛਦੇ ਵੀ ਹਨ ਕਿ ਅਕਸ਼ਰ ਕਿਸ ਤਰ੍ਹਾਂ ਬੋਲਿਆ ਜਾਵੇ, ਪਰ ਸਿਆਣੇ ਪੁਰਸ਼ਾਂ ਨੇ, ਵਿਦਵਾਨਾਂ ਨੇ ਇਹਨੂੰ ਬੋਲਣ ਦਾ ਤਰੀਕਾ ਦੱਸਿਆ। ਐਸੇ ਤਾਂ ਟੈਂਕਾ ਅਕਸ਼ਰ ਹੈ, ਇੱਥੇ ਦੋ ਟੈਂਕਿਆਂ ਦੇ ਨਾਲ ਲਿਖਿਆ ਹੈ, ਅੱਟਾ ਬਿਕਟ ਘਾਟ ਘਟ ਮਾਹੀ। ਇਹਨੂੰ ਲਫ਼ਜ਼ ਨੂੰ ਇਸ ਤਰ੍ਹਾਂ ਬੁਲਾਉਣਾ ਹੈ, ਇਕੱਠਾ ਦੋ ਟੈਂਕਿਆਂ ਨੂੰ ਬੁਲਾ ਕੇ ਬੋਲਣਾ ਹੈ। ਤੇ ਭਗਤ ਜੀ ਟੈਂਕੇ ਅਕਸ਼ਰ ਤੋਂ ਸਾਨੂੰ ਉਪਦੇਸ਼ ਬਖਸ਼ਦੇ ਹਨ, ਬਿਕਟ ਘਾਟ ਘਟ ਮਾਹੀ। ਕਹਿੰਦੇ ਜਿਵੇਂ ਇੱਕ ਘਟ ਜਿਹੜਾ ਹੁੰਦਾ, ਬਿਕਟ ਇੱਕ ਘਾਟ ਨੂੰ ਕਹਿੰਦੇ ਹਨ।
ਕਹਿੰਦੇ ਤੇਰੇ ਹਿਰਦੇ ਵਿੱਚ ਹੀ ਉਹ ਘਟ ਸਮਾਇਆ ਹੋਇਆ, ਇਸ ਘਟ ਦੇ ਵਿੱਚ ਉਹ ਘਾਟ ਹੈ, ਜਿਵੇਂ ਇੱਕ ਸਮੁੰਦਰ ਦਾ ਘਾਟ ਹੁੰਦਾ ਨਾ ਘਟ। ਕਹਿੰਦੇ ਤੇਰੇ ਹਿਰਦੇ ਵਿੱਚ ਭਗਤ ਜੀ ਕਹਿੰਦੇ ਉਹ ਘਟ ਹੈ, ਉਹਦੇ ਵਿੱਚ ਉਹ ਪਰਮਾਤਮਾ ਬੈਠਾ ਹੋਇਆ, ਸਮਾਇਆ ਹੋਇਆ ਹੈ, ਘਟ ਮਾਹੀ। ਕਹਿੰਦੇ ਤੂੰ ਬਾਹਰ ਲੱਭਦਾ ਫਿਰਦਾ, ਕਹਿੰਦੇ ਇਸ ਬਿਕਟ ਘਾਟ ਦੇ ਵਿੱਚ ਉਹਦਾ ਵਾਸ ਹੈ। ਖੋਲ ਕਪਾਟ ਮਹਿਲ ਕੇ ਨਾ ਜਾਈ। ਭਗਤ ਜੀ ਕਹਿੰਦੇ ਜੇ ਤੂੰ ਦਰਵਾਜ਼ਾ ਹੀ ਨਹੀਂ ਖੋਲੇਗਾ ਫਿਰ ਉਹ ਲੱਭਣਾ ਕਿੱਥੋਂ ਹੈ? ਹੈਗਾ ਤੇ ਘਟ ਦੇ ਵਿੱਚ ਹੀ ਹੈ। ਭਗਤ ਜੀ ਕਹਿੰਦੇ ਸਰੀਰ ਦੇ ਅੰਦਰ ਹੀ ਉਹਦਾ ਵਾਸ ਹੈ, ਪਰ ਉਹ ਦਰਵਾਜ਼ਾ ਵੀ ਤਾਂ ਖੋਲ੍ਹਣਾ ਪੈਣਾ ਜਿਹੜਾ ਬੰਦ ਕੀਤਾ ਸੀ। ਕਹਿੰਦੇ ਖੋਲ ਕਪਾਟ ਮਹਿਲ ਕੇ ਨਾ ਜਾਈ। ਕਹਿੰਦੇ ਉਹ ਕਾਮ ਕ੍ਰੋਧ ਹਉਮੈ ਈਰਖਾ ਦਾ ਜਿਹੜਾ ਦਵੈਸ਼ ਦਾ ਦਰਵਾਜ਼ਾ ਲੱਗਾ ਹੋਇਆ ਇਸ ਕਿਲੇ ਨੂੰ, ਇਸ ਸਰੀਰ ਨੂੰ ਉਹ ਕਹਿੰਦੇ ਖੋਲ ਦੇ। ਖੋਲ ਕਪਾਟ ਮਹਿਲ ਕੇ ਨਾ ਜਾਈ। ਕਹਿੰਦੇ ਫਿਰ ਉਹਦਾ ਮਹਿਲ ਪ੍ਰਾਪਤ ਹੋਏਗਾ, ਫਿਰ ਬਾਹਰ ਜਾ ਕੇ ਭੱਜਣ ਦੀ ਲੋੜ ਨਹੀਂ ਪਵੇਗੀ। ਉਹਦਾ ਮਹਿਲ ਹਿਰਦੇ ਵਿੱਚ ਹੀ ਜਦੋਂ ਕਪਾਟ ਖੁੱਲ ਜਾਣਗੇ, ਇਹ ਦੀਵਾਰ ਢਹਿ ਜਾਵੇਗੀ ਜਿਹੜੀ ਦੁਬਿਧਾ ਦੀ ਹੈ। ਭਗਤ ਜੀ ਕਹਿੰਦੇ ਉਹ ਮਹਿਲ ਅੰਦਰੋਂ ਹੀ ਪ੍ਰਾਪਤ ਹੋ ਜਾਵੇਗਾ। ਮਹਿਲ ਤੋਂ ਭਾਵ ਕੀ? ਦਰਸ਼ਨ। ਕਹਿੰਦੇ ਉਹ ਕਪਾਟ ਖੋਲ ਦੇ, ਮਹਿਲ ਕੇ ਨਾ ਜਾਈ। ਕਹਿੰਦੇ ਕਿਤੇ ਹੋਰ ਜਾਣ ਦੀ ਲੋੜ ਨਹੀਂ, ਇਸ ਦੇ ਵਿੱਚ ਹੀ ਉਹਦਾ ਪ੍ਰਾਪਤੀ ਹੋ ਜਾਵੇਗੀ। ਦੇਖ ਅਟਲ ਟਲ ਕਤੇ ਨਾ ਜਾਵਾ, ਰਹੇ ਲਪਟ ਘਟ ਪਰਚੋ ਪਾਵਾ। ਭਗਤ ਜੀ ਕਹਿੰਦੇ ਦੇਖ ਅਟਲ ਟਲ ਕਤੇ ਨਾ ਜਾਵਾ। ਕਹਿੰਦੇ ਉਹਨੂੰ ਦੇਖਣ ਵਾਸਤੇ ਕਹਿੰਦੇ ਦੂਰ ਨਾ ਭੱਜਿਆ ਫਿਰ, ਦੂਰ ਨਾ ਦੌੜ। ਕਹਿੰਦੇ ਉਹ ਟਲ ਪਰਮਾਤਮਾ ਹਾਜ਼ਰਾ ਹਜ਼ੂਰ ਹੈ, ਉਹ ਟਲ ਹੈ, ਉਹ ਟਲ ਕਹਿੰਦੇ ਹਿਰਦੇ ਵਿੱਚ ਹੀ ਉਹਦੀ ਪ੍ਰਾਪਤੀ ਹੋ ਜਾਵੇਗੀ। ਰਹੇ ਲਪਟ ਘਟ ਪਰਚੋ ਪਾਵਾ। ਕਹਿੰਦੇ ਤੂੰ ਸਦਾ ਹੀ ਉਹਦੇ ਨਾਲ ਲਪਟ ਰਿਹਾ, ਉਹਦੇ ਚਰਨਾਂ ਦੇ ਨਾਲ ਆਪਣਾ ਮਨ ਕਹਿੰਦੇ ਉਹਦੇ ਚਰਨਾਂ ਦੇ ਨਾਲ ਜੋੜਦੇ ਰਹੇ ਲਪਟ। ਕਹਿੰਦੇ ਉਹਦੇ ਨਾਲ ਲਪਟਿਆ ਰਹਿ। ਜਿਵੇਂ ਇੱਕ ਬੱਚਾ ਆਪਣੇ ਮਾਂ ਪਿਓ ਦਾ ਉਂਗਲ ਫੜਦਾ ਨਾ, ਲਪਟਿਆ ਰਹਿੰਦਾ ਮਾਂ ਪਿਓ ਦੇ ਨਾਲ, ਕੰਨੀ ਫੜ ਲੈਂਦਾ ਕਿ ਮੈਂ ਗਵਾਚ ਨਾ ਜਾਵਾਂ, ਜਾਂ ਉਂਗਲੀ ਫੜ ਲੈਂਦਾ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਤੂੰ ਉਹਦੇ ਨਾਲ ਲਪਟਿਆ ਰਹਿ, ਰਹੇ ਲਪਟ ਘਟ ਪਰਚੋ ਪਾਵਾ। ਕਹਿੰਦੇ ਘਟ ਦੇ ਵਿੱਚੋਂ ਹੀ ਉਹ ਪ੍ਰਾਪਤ ਹੋ ਜਾਵੇਗਾ। ਠੱਠਾ, ਅੱਗੇ ਠੱਠੇ ਅਕਸ਼ਰ ਤੋਂ ਅਗਲਾ ਬੰਦ ਸ਼ੁਰੂ ਕਰਦੇ ਹਨ 18ਵਾਂ। ਭਗਤ ਜੀ ਅਗਲਾ ਸ਼ਲੋਕ ਸ਼ੁਰੂ ਕਰਦੇ ਹਨ। ਠੱਠਾ ਇਹ ਦੂਰ ਠੱਗ ਨੀਰਾ, ਨੀਠ ਨੀਠ ਮਨ ਕੀਆ ਧੀਰਾ। ਭਗਤ ਜੀ ਫਿਰ ਬਚਨ ਕਰਦੇ ਨੇ ਠੱਠਾ ਅਕਸ਼ਰ, ਇਹ ਦੂਰ ਠੱਗ ਨੀਰਾ। ਕਹਿੰਦੇ ਮਨ ਜਿਹੜਾ ਹੈ ਨਾ, ਇਹ ਠੱਗਿਆ ਗਿਆ ਕਾਹਦੇ ਵਿੱਚ? ਇਹ ਮੋਹ ਮਮਤਾ ਦੇ ਵਿੱਚ ਠੱਗਿਆ ਪਿਆ। ਠੱਗ ਜਿਹੜਾ ਨਾ, ਇਹਨੂੰ ਠੱਗੀ ਜਾ ਰਿਹਾ। ਠੱਠਾ ਇਹ ਦੂਰ ਠੱਗ ਨੀਰਾ। ਕਹਿੰਦੇ ਦੂਰ ਤੱਕ ਇਹ ਸੰਸਾਰ ਦੇ ਵਿੱਚ ਇਹਨੂੰ ਮਾਇਆ ਦਾ ਜਿਹੜਾ ਮੋਹ ਹੈ ਉਹ ਠੱਗੀ ਜਾਂਦਾ ਹੈ। ਠੱਗ ਨੇ ਇਹਨੂੰ ਠਗੌਰੀ ਲਾਈ ਹੋਈ ਹੈ। ਕਾਮ ਕ੍ਰੋਧ ਹਉਮੈ ਦੇ ਵਰਗੇ ਚੋਰ, ਵੱਡੇ ਠੱਗ ਇਹਨੂੰ ਚੰਬੜੇ ਹੋਇਆ। ਨੀਰ ਨੀਰ ਮਨ ਕੀਆ ਧੀਰਾ, ਨੀਠ ਨੀਠ ਮਨ ਕੀਆ ਧੀਰਾ। ਭਗਤ ਜੀ ਕਹਿੰਦੇ ਨੀਠ ਤੋਂ ਭਾਵ ਕੀ? ਸਹਿਜੇ ਸਹਿਜੇ ਮਨ ਨੂੰ ਉਹਦੇ ਚਰਨਾਂ ਵਿੱਚ ਤੂੰ ਧਰ ਦੇ। ਭਗਤ ਜੀ ਕਹਿੰਦੇ ਨੀਠ ਨੀਠ, ਇੱਕ ਬਹਿ ਕੇ ਜਿਵੇਂ ਸਹਿਜੇ ਸਹਿਜੇ ਬੰਦਾ ਅੱਗੇ ਹੁੰਦਾ ਨਾ, ਭਗਤ ਜੀ ਕਹਿੰਦੇ ਨੀਠ ਨੀਠ ਕੇ ਮਨ ਕੀਆ ਧੀਰਾ। ਮਨ ਸਹਿਜੇ ਸਹਿਜੇ ਹੌਲੇ ਹੌਲੇ ਭਗਤ ਜੀ ਕਹਿੰਦੇ ਉਹ ਧੀਰ ਦੇ ਵਿੱਚ ਆ ਜਾਵੇਗਾ, ਟਿਕ ਜਾਵੇਗਾ। ਜਦੋਂ ਇਹਦੇ ਤੋਂ ਬਚਾ ਲੇਗਾ ਇਹ ਠੱਗਾਂ ਤੋਂ, ਜਿਨ੍ਹਾਂ ਨੇ ਸੰਸਾਰ ਨੂੰ ਠੱਗਿਆ ਪਿਆ। ਜਿਨ ਠੱਗ ਠੱਗਿਆ ਸਗਲ ਜਗ ਖਾਵਾ। ਭਗਤ ਜੀ ਕਹਿੰਦੇ ਜਿੰਨੇ ਠੱਗ ਨੇ ਸਾਰੇ ਜਗਤ ਨੂੰ ਹੀ ਭਗਤ ਜੀ ਕਹਿੰਦੇ ਸਗਲ ਜਗ ਠੱਗਿਆ, ਇਹ ਸੰਸਾਰ ਨੂੰ ਠੱਗਿਆ ਹੋਇਆ ਹੈ। ਹਉਮੈ ਰੂਪੀ ਠੱਗ ਨੇ ਭਗਤ ਜੀ ਕਹਿੰਦੇ ਸੰਸਾਰ ਨੂੰ, ਜਗਤ ਨੂੰ ਖਾਇਆ ਪਿਆ, ਠੱਗਿਆ ਪਿਆ। ਸੋ ਠੱਗ ਠੱਗਿਆ ਹੋਰ ਮਨ ਆਵਾ। ਕਹਿੰਦੇ ਉਹ ਠੱਗ ਨੇ ਮਨ ਨੂੰ ਵੀ ਠੱਗ ਲਿਆ। ਸੋ ਠੱਗ ਠੱਗਿਆ ਠੌਰ ਮਨ ਪਾਵਾ। ਕਹਿੰਦੇ ਜਿਹੜਾ ਮਨ ਸਹਿਜੇ ਸਹਿਜੇ ਉਹਨੂੰ ਅਰਪਣ ਹੋ ਜਾਵੇਗਾ, ਕਹਿੰਦੇ ਇਸ ਠੱਗੀ ਤੋਂ ਬਚ ਜਾਵੇਗਾ। ਨਹੀਂ ਤਾਂ ਮਨ ਹਰ ਵਕਤ ਠੱਗਿਆ ਜਾਂਦਾ ਨਾ, ਉਹ ਵਾਸ਼ਨਾਵਾਂ ਇਹਨੂੰ ਠੱਗਦੀਆਂ ਹਨ, ਫੁਰਨੇ ਇਹਨੂੰ ਠੱਗਦੇ ਹਨ। ਇਹ ਭੱਜਦਾ ਫਿਰਦਾ, ਦੌੜਦਾ ਫਿਰਦਾ, ਠਗੌਰੀ ਲਾ ਲੈਂਦਾ ਠੱਗ ਇਹਨੂੰ। ਕਹਿੰਦੇ ਠਗੌਰੀ ਤੋਂ ਬਚ ਜਾਵਾਂ। ਠੱਗ ਠੱਗਿਆ ਠੌਰ ਮਨ ਆਵਾ। ਅਗਲਾ ਅਕਸ਼ਰ ਭਗਤ ਜੀ 18ਵੀਂ ਪਦ 19ਵੀਂ ਪਦ ਸ਼ੁਰੂ ਕਰਦੇ ਹਨ। ਡੱਡਾ ਡਰ ਉਪਜੇ ਡਰ ਮਾਹੀ, ਡੱਡਾ ਡਰ ਉਪਜੇ ਡਰ ਜਾਹੀ, ਤਾਂ ਡਰ ਮੈਂ ਡਰ ਆਸਮਾਈ। ਡੱਡੇ ਅਕਸ਼ਰ ਤੋਂ ਉਪਦੇਸ਼ ਬਖਸ਼ਦਿਆਂ ਡਰ, ਡੱਡਾ ਡਰ ਉਪਜੇ ਡਰ ਮਾਹੀ। ਕਹਿੰਦੇ ਜੇ ਅੰਦਰੋਂ ਮਾਲਕ ਦਾ ਡਰ ਪੈਦਾ ਹੋ ਜਾਵੇ ਨਾ, ਉਪਜ ਜਾਵੇ, ਕਹਿੰਦੇ ਬਾਹਰਲਾ ਡਰ ਫਿਰ ਲਹਿ ਜਾਂਦਾ ਹੈ। ਮੌਤ ਦਾ ਭੈ, ਦੁਨੀਆ ਦਾ ਡਰ ਫਿਰ ਨਹੀਂ ਖਾਂਦਾ। ਜਿੰਨਾ ਚਿਰ ਦੁਨੀਆ ਦਾ ਡਰ ਹੈ ਸਾਨੂੰ, ਜਿੰਨਾ ਚਿਰ ਸਾਨੂੰ ਮੌਤ ਦਾ ਭੈ ਵੇ, ਓਨਾ ਚਿਰ ਪ੍ਰਮਾਤਮਾ ਦਾ ਡਰ ਨਹੀਂ ਹੈ ਸਾਡੇ ਕੋਲ। ਓਨਾ ਚਿਰ ਅਸੀਂ ਪ੍ਰਮਾਤਮਾ ਤੋਂ ਤਾਂ ਡਰਦੇ ਨਹੀਂ, ਉਹਦੇ ਤੋਂ ਤਾਂ ਡਰਦੇ ਨਹੀਂ, ਉਹਦੇ ਸਾਹਮਣੇ ਗੁਨਾਹ ਕਰਦੇ ਆ, ਔਗਣ ਕਰਦੇ ਆ, ਪਾਪ ਕਮਾਉਂਦੇ ਆ।
ਪਰ ਦੁਨੀਆ ਤੋਂ ਬਹੁਤਾ ਡਰਦੇ ਹਾਂ ਕਿ ਦੇਖ ਨਾ ਲਵੇ, ਇਹ ਪਾਪ ਕਰਦੇ ਹਾਂ, ਪਰ ਇਹ ਨਹੀਂ ਦੇਖਦੇ ਕਿ ਮਾਲਕ ਤੇ ਪ੍ਰਭੂ ਤਾਂ ਦੇਖ ਰਿਹਾ, ਤੱਕ ਰਿਹਾ ਹੈ। ਇਹ ਡਰ ਸਾਡਾ ਖਤਮ ਹੋ ਜਾਂਦਾ, ਇਸ ਕਰਕੇ ਉਹਦੇ ਤੋਂ ਦੂਰ ਚਲੇ ਜਾਂਦੇ ਹਾਂ। ਉਹਦੀ ਅੱਖ ਤਾਂ ਬੰਦ ਨਹੀਂ ਹੁੰਦੀ, ਸਦਾ ਹੀ ਦੇਖਦੀ ਆ ਸਾਨੂੰ, ਕਿਤੇ ਕਮਰੇ 'ਚ ਕਿਤੇ ਲੁਕ ਛਿਪ ਕੇ ਜੋ ਪਾਪ ਕਮਾਉਂਦੇ ਆ। ਭਗਤ ਜੀ ਕਹਿੰਦੇ ਫਿਰ ਉਹ ਡਰ ਜਦੋਂ ਅੰਦਰ ਪੈਦਾ ਹੋ ਗਿਆ ਨਾ ਕਿ ਮਾਲਕ ਤਾਂ ਦੇਖ ਰਿਹਾ, ਦੁਨੀਆ ਦਾ ਕੋਈ ਗੱਲ ਨਹੀਂ, ਹਰੀ ਤਾਂ ਤੱਕਦਾ ਨਾ, ਪ੍ਰਭੂ ਤੱਕਦਾ। ਫਿਰ ਭਗਤ ਜੀ ਕਹਿੰਦੇ ਬਾਹਰਲਾ ਡਰ ਲਹਿ ਜਾਵੇਗਾ, ਖਤਮ ਹੋ ਜਾਵੇਗਾ, ਫਿਰ ਅੰਦਰੋਂ ਪ੍ਰਭੂ ਦਾ ਭੈ ਜਾਗ ਜਾਵੇਗਾ। ਡੱਡਾ ਡਰ ਉਪਜੈ ਡਰ ਜਾਈ। ਕਹਿੰਦੇ ਜਦੋਂ ਅੰਦਰ ਡਰ ਉਪਜ ਗਿਆ ਨਾ, ਪੈਦਾ ਹੋ ਗਿਆ ਸੱਚੇ ਹਰੀ ਦਾ, ਫਿਰ ਬਾਹਰਲਾ ਭੈ ਜਿਹੜਾ ਹੈ ਮੌਤ ਦਾ ਭੈ ਲਾਹ ਜਾਵੇਗਾ। ਦੁਨੀਆ ਕੁਝ ਕਵੇ ਫਿਰ ਇਹਦਾ ਭੌ ਨਹੀਂ ਹੋਵੇਗਾ, ਡਰ ਨਹੀਂ ਹੋਵੇਗਾ। ਜਿਵੇਂ ਪਿਆਰੇ ਗੁਰਸਿੱਖਾਂ ਨੂੰ ਹੋਇਆ ਨਾ, ਮਹਾਰਾਜ ਦੇ ਨਾਲ ਜਦੋਂ ਸਰੀਰ 'ਚ ਆਏ ਮਹਾਰਾਜ ਦਸ਼ਮੇਸ਼ ਪਾਤਸ਼ਾਹ, ਛੇਵੇਂ ਪਾਤਸ਼ਾਹ, ਤੇ ਉਹਨਾਂ ਨੂੰ ਬਾਹਰਲਾ ਭੌ ਨਹੀਂ ਸੀ ਸਿੰਘਾਂ ਨੂੰ, ਉਹ ਡਰ ਲਾਹਤਾ ਉਹਨਾਂ ਨੇ, ਸੱਚੇ ਮਾਲਕ ਦੀ ਡਰ ਰੱਖਦੇ ਸੀ, ਤਾਂ ਦੇਖੋ ਉਹ ਮੌਤ ਤੋਂ ਵੀ ਡਰੇ ਨਹੀਂ। ਫਿਰ ਮੌਤ ਦਾ ਭੈ ਵੀ ਉੱਡ ਜਾਂਦਾ, ਸੰਸਾਰ ਦੀ ਦੁਨੀਆ ਦਾ ਭੈ ਤਾਂ ਕਿਤੇ ਰਹਿ ਗਿਆ। ਇਹ ਭਗਤ ਜੀ ਇਸ ਅਕਸ਼ਰ ਦੇ ਨਾਲ ਦੇਖੋ ਉਪਦੇਸ਼ ਬਖਸ਼ਦੇ ਆ, ਤਾਂ ਡਰ ਮੈਂ ਡਰਿਆ ਸਮਾਈ। ਕਹਿੰਦੇ ਫਿਰ ਉਸ ਹਿਰਦੇ ਵਿੱਚ ਉਹ ਸਮਾ ਜਾਂਦਾ, ਉਹਦਾ ਭਉ ਜਦੋਂ ਹੁੰਦਾ ਹੈ ਨਾ, ਉਹ ਪਿਆਰਿਓ ਹਿਰਦੇ ਵਿੱਚ ਫਿਰ ਪ੍ਰਗਟ ਹੁੰਦਾ ਹੈ। ਜਿਉ ਡਰ ਡਰੈ ਤਾਂ ਫਿਰ ਡਰ ਲਾਗੈ। ਭਗਤ ਜੀ ਕਹਿੰਦੇ ਇਸ ਤਰ੍ਹਾਂ ਉਹਦੇ ਤੋਂ ਡਰੇ ਤਾਂ ਫਿਰ ਡਰ ਬਾਹਰਲਾ ਭੱਜ ਜਾਂਦਾ, ਅੰਦਰੋਂ ਡਰ ਪੈਦਾ ਹੁੰਦਾ ਹਰੀ ਦਾ। ਨਿਰਡਰ ਹੁਆ ਡਰ ਹੋ ਉਰ ਹੋਏ ਭਾਗੈ। ਕਹਿੰਦੇ ਡਰ ਫਿਰ ਨੱਸ ਜਾਂਦਾ, ਕਹਿੰਦੇ ਭਉ ਨੱਸ ਜਾਂਦਾ, ਜਿਹੜਾ ਬਾਹਰਲਾ ਭਉ ਹੈ, ਡਰ ਹੈ, ਕਹਿੰਦੇ ਨਾ ਡਰ ਹੋ ਜਾਂਦਾ ਮਨੁੱਖ, ਉਹਨੂੰ ਕਿਉਂ ਜੀਵਨ ਜਾਚ ਆ ਜਾਂਦੀ ਹੈ, ਸੰਤੋਖ ਆ ਜਾਂਦਾ ਮਨ ਨੂੰ, ਇਹ ਡੇਰਾ ਢਹਿ ਜਾਂਦਾ ਸੰਸਾਰੀ ਦੁੱਖਾਂ ਦਾ, ਅੰਦਰ ਹਿਰਦੇ ਵਿੱਚ ਸੱਚੇ ਮਾਲਕ ਹਾਜ਼ਰ ਨਜ਼ਰ ਆਉਂਦੇ ਹਨ। ਅਗਲਾ ਪਦ 20ਵਾਂ ਸ਼ੁਰੂ ਕਰਦੇ ਹਨ, ਢੱਡਾ ਅਕਸ਼ਰ। ਢੱਡਾ ਢਿੱਗ ਢੂੰਢੈ ਕਤ ਆਨਾ, ਢੂੰਡਤੀ ਢਹਿ ਗਏ ਪਰਾਨਾ। ਢੱਡਾ ਅਕਸ਼ਰ ਤੋਂ ਉਪਦੇਸ਼ ਬਖਸ਼ਦੇ, ਢੱਡਾ ਢਿੱਗ ਢੂੰਡੇ ਕਤ ਆਨਾ। ਕਹਿੰਦੇ ਜਿਵੇਂ ਇੱਕ ਮਾਇਆ ਦਾ ਛਲ ਹੁੰਦਾ ਹੈ ਨਾ, ਹਿਰਨ ਜਿਹੜਾ ਹੈ ਨਾ, ਹਿਰਨ ਜਿਹੜਾ ਹੈ ਜੇ ਉਹ ਰੇਤਲੀ ਜਗ੍ਹਾ ਤੇ ਚਲਾ ਜਾਵੇ, ਟਿੱਬਿਆਂ ਤੇ ਚਲਾ, ਰੇਗਿਸਤਾਨ ਦੇ ਵਿੱਚ, ਤੇ ਉਹਨੂੰ ਭੁਲੇਖਾ ਪੈਂਦਾ ਦੂਰੋਂ ਕਿ ਪਾਣੀ ਹੈ।
ਸਾਹਮਣੇ ਰੇਤਾ ਚਮਕਦੀ, ਉਹ ਭੱਜਾ ਜਾਂਦਾ ਪਿਆਸਿਆ ਹੋਇਆ ਹਿਰਨ। ਉਹ ਪਾਣੀ ਨੂੰ ਵੇਖੋ ਢੂੰਡਦਾ ਢੂੰਡਦਾ ਅੱਗੇ ਅੱਗੇ ਭੱਜਦਾ, ਪਰ ਅੱਗੇ ਦੇਖਦਾ ਕਿ ਉਹ ਚਮਕ ਸੂਰਜ ਦੀ ਹੁੰਦੀ ਹੈ, ਰੇਤਾ ਚਮਕਦੀ ਹੈ, ਦੂਰੋਂ ਜਾਪਦਾ ਕਿ ਪਾਣੀ ਹੈ। ਉਹ ਸਿਸਕ ਸਿਸਕ ਕੇ ਹਿਰਨ ਮਰ ਜਾਂਦਾ ਵਿਚਾਰਾ, ਪਾਣੀ ਦੇ ਤਰਲੇ ਨਾਲ ਹੀ ਮਰ ਜਾਂਦਾ। ਪਾਣੀ ਅੱਗੇ ਅੱਗੇ ਭੁਲੇਖਾ ਪਾਉਂਦੀ ਹੈ ਰੇਤਾ, ਪਰ ਉਹ ਪਾਣੀ ਨਹੀਂ ਹੁੰਦਾ, ਉਹ ਤਾਂ ਇੱਕ ਛਲ ਹੁੰਦਾ, ਕਪਟ ਹੁੰਦਾ। ਇਸੇ ਤਰ੍ਹਾਂ ਭਗਤ ਜੀ ਬਚਨ ਕਰਦੇ ਨੇ, ਢੱਡਾ ਢਿੱਗ ਢੂੰਡੇ ਕਤ ਆਨਾ। ਕਹਿੰਦੇ ਢੂੰਡਦੇ ਢੂੰਡਦੇ ਦੇਖੋ ਜਗਤ ਵਿੱਚ ਲੱਭਦੇ ਹੀ ਅਸੀਂ ਸਵਾਸ ਪੂਰੇ ਕਰ ਬੈਠਦੇ ਹਾਂ। ਇਹ ਮਾਇਆ ਛਲੀ ਜਾਂਦੀ ਹੈ ਸਾਨੂੰ, ਜਿਵੇਂ ਇੱਕ ਹਿਰਨ ਨੂੰ ਮਾਇਆ ਛਲਦੀ ਹੈ, ਉਹ ਰੇਗਿਸਤਾਨ ਵਿੱਚ ਵੀ ਪਾਣੀ ਲੱਭਦਾ ਫਿਰਦਾ, ਕਿੱਥੇ ਉੱਥੇ ਪਾਣੀ ਹੈ। ਉਹ ਤਾਂ ਇੱਕ ਭੁਲੇਖਾ ਹੁੰਦਾ, ਸੂਰਜ ਦੀ ਰੋਸ਼ਨੀ ਕਿਰਨਾਂ ਪੈਂਦੀਆਂ ਨੇ ਤੇ ਧਰਤੀ ਤੇ ਐਂ ਜਾਪਦਾ ਕਿ ਪਾਣੀ ਹੈ, ਰੇਤਾ ਚਮਕਦਾ। ਕਹਿੰਦੇ ਇਸੇ ਤਰ੍ਹਾਂ ਹੀ ਇਹ ਸੰਸਾਰ ਦੀ ਚਮਕ ਹੈ। ਭਗਤ ਜੀ ਕਹਿੰਦੇ ਸੰਸਾਰ ਚਮਕਦਾ, ਮਾਇਆ ਦੇ ਜਿਹੜੇ ਖਿਡੌਣੇ ਨੂੰ ਚਮਕਦੇ ਹਨ, ਮਾਇਆ ਚਮਕਦੀ ਹੈ। ਅਸੀਂ ਢੂੰਡਦੇ ਫਿਰਦੇ ਹਾਂ, ਲੱਭਦੇ ਲੱਭਦੇ ਉਹਨੂੰ ਆਪਣੀ ਜ਼ਿੰਦਗੀ ਦੇ ਸਵਾਸ ਪੂਰੇ ਕਰ ਬੈਠਦੇ ਹਾਂ, ਉਹ ਲੱਭਦਾ ਨਹੀਂ ਹਰੀ। ਕਹਿੰਦੇ ਉਹ ਤਾਂ ਅੰਦਰ ਹੀ ਸੀ, ਜਿਵੇਂ ਹਿਰਨ ਦੀ ਕਸਤੂਰੀ ਜਿਹੜੀ ਹੁੰਦੀ ਹੈ ਨਾ, ਜੇਗ ਵਿੱਚ ਹੁੰਦੀ ਹੈ ਹਿਰਨ ਦੇ, ਪਰ ਉਹ ਹਿਰਨ ਜਿਹੜੀ ਹੈ ਚੁੰਗੀਆਂ ਮਾਰਦੀ ਫਿਰਦੀ ਹੈ ਜੰਗਲ ਵਿੱਚ। ਉਹਦੀ ਜੇਗ ਹੁੰਦੀ ਹੈ ਇੱਕ ਗਲੇ ਤੋਂ ਨੀਚੇ ਹਿਰਨ ਦੇ ਇੱਕ, ਉਹਦੇ ਵਿੱਚ ਕਸਤੂਰੀ ਹੁੰਦੀ ਹੈ, ਉਹਦੀ ਵਾਸ਼ਨਾ ਬਹੁਤ ਹੁੰਦੀ ਹੈ। ਕਈ ਘਰਾਂ 'ਚ ਵੀ ਰੱਖਦੇ ਹਨ ਕਸਤੂਰੀ ਵੀ ਠੀਕ ਹੁੰਦੀ ਹੈ। ਤੇ ਉਹ ਕਸਤੂਰੀ ਜਿਹੜੀ ਉਹਦੀ ਵਾਸ਼ਨਾ ਨੂੰ ਸੁੰਘਦੀ ਹੋਈ ਜਿਹੜੀ ਹਿਰਨ ਅੱਗੇ ਅੱਗੇ ਦੌੜਦੀ ਹੈ ਜੰਗਲ 'ਚ, ਉਹ ਲੱਭਦੀ ਹੈ ਕਿ ਕਿਤੇ ਪਈ ਹੋਏਗੀ ਥੱਲੇ, ਪਰ ਉਹਨੂੰ ਪਤਾ ਨਹੀਂ ਹੁੰਦਾ ਕਿ ਮੇਰੇ ਸਰੀਰ ਦੇ ਅੰਦਰ ਹੀ ਹੈ ਕਸਤੂਰੀ, ਗੇਜ ਦੇ ਵਿੱਚ ਹੈ। ਉਹ ਜ਼ਿੰਦਗੀ ਗਾਲ ਛੱਡਦੀ ਹੈ, ਸਾਰੀ ਜ਼ਿੰਦਗੀ ਲੱਭਦੀ ਰਹਿੰਦੀ ਹੈ, ਪਰ ਉਹ ਲੱਭਦੀ ਨਹੀਂ। ਇਸੇ ਤਰ੍ਹਾਂ ਸਾਡਾ ਸੰਸਾਰੀ ਜੀਵਾਂ ਦਾ, ਮਨੁੱਖਾਂ ਦਾ ਹਾਲ ਹੈ। ਅਸੀਂ ਢੂੰਡਦੇ ਤਾਂ ਫਿਰਦੇ ਹਾਂ, ਲੱਭਦੇ ਤਾਂ ਫਿਰਦੇ ਹਾਂ ਹਰੀ ਨੂੰ, ਪ੍ਰਭੂ ਨੂੰ, ਪਰ ਸਾਨੂੰ ਇਹ ਗਿਆਤ ਹੀ ਨਹੀਂ ਹੈ ਕਿ ਉਹ ਹਿਰਦੇ ਵਿੱਚ ਹੀ ਸਾਡੇ ਬੈਠਾ ਹੈ। ਅਸੀਂ ਬਾਹਰੋਂ ਲੋਕਾਂ ਨੂੰ ਪੁੱਛਦੇ ਫਿਰਦੇ ਹਾਂ, ਕੋਈ ਜੰਗਲਾਂ ਨੂੰ ਤੁਰਿਆ ਫਿਰਦਾ, ਕੋਈ ਤੀਰਥਾਂ ਤੇ ਬਹਿ ਜਾਂਦਾ, ਕੋਈ ਕਿਤੇ ਸਮਾਧੀਆਂ ਲਾਈ ਫਿਰਦਾ। ਭਗਤ ਕਬੀਰ ਸਾਹਿਬ ਜੀ ਦੇ ਕਹਿੰਦੇ ਘਰ ਦੇ ਵਿੱਚ ਹੈ। ਕਹਿੰਦੇ ਢੱਡਾ ਢਿੱਗ ਢੂੰਡੈ ਕਤ ਆਨਾ, ਢੂੰਡਤ ਹੀ ਢਹਿ ਗਏ ਪਰਾਨਾ। ਭਗਤ ਜੀ ਕਹਿੰਦੇ ਢੂੰਡਦਿਆਂ ਢੂੰਡਦਿਆਂ ਹੀ ਭਾਈ ਲੱਭਦਿਆਂ ਲੱਭਦਿਆਂ ਪ੍ਰਾਣ ਢਹਿ ਗਏ। ਕਹਿੰਦੇ ਪ੍ਰਾਣ ਹੀ ਸਰੀਰ ਹੀ ਖਤਮ ਹੋ ਗਿਆ। ਚੜ੍ਹ ਸਮੇਰ ਢੂੰਡ ਜਬ ਆਵਾ। ਕਹਿੰਦੇ ਜਦੋਂ ਥੱਕ ਗਿਆ ਨਾ ਲੱਭ ਲੱਭ ਕੇ, ਕਹਿੰਦੇ ਸਮੇਰ ਤੇ ਚੜ੍ਹ ਗਿਆ ਪਰਬਤ ਤੇ ਢੂੰਡਦਾ ਢੂੰਡਦਾ, ਕਹਿੰਦੇ ਉੱਥੇ ਵੀ ਥੱਕ ਹਾਰ ਕੇ ਜਦੋਂ ਵਾਪਸ ਆਇਆ। ਚੜ੍ਹ ਸਮੇਰ ਢੂੰਡ ਜਬ ਆਵਾ, ਜੈ ਗੜ ਗੜਿਓ ਸੋ ਗੜ ਮੈਂ ਪਾਵਾ। ਕਹਿੰਦੇ ਫਿਰ ਲੱਭਿਆ ਕਿਲੇ ਦੇ ਵਿੱਚੋਂ, ਸਰੀਰ ਕਿਲਾ ਹੈ ਨਾ ਸਾਡਾ, ਕਹਿੰਦੇ ਕਿਲੇ ਦੇ ਵਿੱਚ ਹੀ ਉਹਦਾ ਵਾਸ ਜੀ, ਸਰੀਰ ਕਿਲੇ ਦੇ ਅੰਦਰ ਹੀ ਉਹ ਵਸਦਾ ਸੀ। ਜਦੋਂ ਪਤਾ ਲੱਗ ਗਿਆ ਫਿਰ ਥੱਕ ਟੁੱਟ ਕੇ ਹਾਰ ਕੇ ਆ ਕੇ ਉਹ ਉਹਦੇ ਚਰਨਾਂ ਤੇ ਡਿੱਗ ਪਿਆ। ਹਾਰ ਗਿਆ ਜਦੋਂ ਫਿਰ ਉਸ ਕਿਲੇ ਦੇ ਵਿੱਚ ਹੀ ਉਹਨੂੰ ਲੱਭ ਗਿਆ।
ਕਹਿੰਦੇ ਜੇ ਗੜ ਗੜਿਓ ਸੋ ਗੜ ਮੈਂ ਪਾਵਾ। ਕਹਿੰਦੇ ਜਿਹੜਾ ਗੜ ਇਹ ਕਿਲਾ ਰਚਿਆ ਸੀ ਨਾ ਹਰੀ ਨੇ ਸਰੀਰ, ਇਹ ਜੀਓ ਪਿੰਡ, ਤੇ ਭਗਤ ਜੀ ਕਹਿੰਦੇ ਇਹਦੇ ਵਿੱਚ ਹੀ ਉਹ ਪਾ ਲਿਆ। ਕਹਿੰਦੇ ਮੈਂ ਤਾਂ ਇਹਦੇ ਵਿੱਚੋਂ ਪਾ ਲਿਆ। ਭਗਤ ਜੀ ਕਹਿੰਦੇ ਜੇ ਗੜ ਗੜਿਓ ਸੋ ਗੜ ਮੈਂ ਪਾਵਾ, ਉਸ ਗੜ ਦੇ ਵਿੱਚੋਂ, ਕਿਲੇ ਦੇ ਵਿੱਚੋਂ ਮੈਂ ਪ੍ਰਾਪਤ ਕਰ ਲਿਆ, ਪਾ ਲਿਆ। ਇਹ ਭਾਈ ਸਾਨੂੰ ਜਾਚ ਦੱਸਦੇ ਹਨ ਭਗਤ ਕਬੀਰ ਸਾਹਿਬ ਜੀ, ਢੱਡੇ ਅਕਸ਼ਰ ਦੁਆਰਾ ਉਪਦੇਸ਼ ਬਖਸ਼ਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਪਾਵਨ ਅੱਖਰੀ ਦੇ 20 ਸ਼ਲੋਕ ਪਦ ਸੰਪੂਰਨ ਹੁੰਦੇ ਹਨ। ਆਈਆਂ ਸੰਗਤਾਂ ਦੀਆਂ ਪਾਤਸ਼ਾਹ ਜੀ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।